ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਭਰਾਵਾਂ ਨੂੰ ਤੇ Sdx ਪੰਜਾਬੀ ਚੈਨਲ ਤੇ ਤੁਹਾਡਾ ਸਵਾਗਤ ਹੈ, welcome ਜੀ, ਜੀ ਆਇਆਂ ਨੂੰ। ਤੇ ਅੱਜ ਬਾਈ ਆਪਾਂ ਗਏ ਸੀ ਖੇਤ ਗੇੜਾ ਮਾਰਨ ਤੇ ਕਰਦੇ ਆਂ ਭਰਾਵਾਂ ਨਾਲ ਗੱਲਾਂ ਬਾਤਾਂ ਤੇ ਦਿਖਾਉਣੇ ਖੇਤ ਦਾ ਮਾਹੌਲ ਤੇ ਕੀ ਨਜ਼ਾਰਾ ਤੇ ਕੀ ਨਜ਼ਾਰਾ, ਕਿੰਨਾ ਕਿੰਨਾ ਮੁਸ਼ਕਲਾਂ ਦਾ ਕਿਸਾਨ ਭਰਾਵਾਂ ਨੂੰ ਕਰਨਾ ਪੈਂਦਾ ਸਾਹਮਣਾ ਤੇ ਕਿਹੜੇ ਕਿਹੜੇ ਭਰਾ ਜਿਹੜੇ ਅੱਜ ਝੋਨਾ ਲਾ ਰਹੇ ਨੇ ਤੇ ਉਹ ਭਰਾਵਾਂ ਨੂੰ ਆਪਾਂ ਵੀਡੀਓ ਵਿੱਚ ਦਿਖਾਵਾਂਗੇ। ਤੇ ਵੀਡੀਓ ਦੱਬ ਕੇ ਕਰਦਾ ਕਰੋ ਸ਼ੇਅਰ, ਲਾਈਕ ਕਰਦਾ, ਕਮੈਂਟ ਕਰਦਾ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਵੀਰੋ। ਤੇ ਬਣੇ ਰਹੋ ਵੀਡੀਓ ਨਾਲ ਤੇ ਕਰਦੇ ਆਂ ਮਾਹੌਲ ਤੇ ਚੱਲਦੇ ਆਂ ਆਪਣੇ ਵਾਲੀ ਪਹੀ ਤੋਂ ਲਾਈਵ ਤੇ ਕਰਦੇ ਆਂ ਗੱਲਾਂ ਬਾਤਾਂ। ਤੇ ਲਓ ਵੀ ਮਿੱਤਰੋ, ਇਹ ਹੈਗੀ ਆ ਮਿੱਤਰਾਂ ਦੀ ਪਹੀ ਤੇ ਆਪਾਂ ਪਹੁੰਚ ਗਏ ਖੇਤ ਦੇ ਵਿੱਚ, ਹਮਾਰੀ ਐਂਟਰੀ। ਤੇ ਆਹ ਪਈ ਆ ਬਈ ਆਪਣੀ ਮੂੰਗੀ, ਜਿਹੜੀ ਕਿ ਆਪਾਂ ਹੱਥੀਂ ਤੋੜਦੇ ਹੁੰਦੇ ਸੀਗੇ ਤੇ ਹੱਥੀਂ ਤੋੜ ਕੇ ਨਾ ਫਲੀਆਂ ਵਗੈਰਾ ਕੱਢਦੇ ਹੁੰਦੇ ਸੀ। ਆਹ ਆ ਗਿਆ ਮਿੱਤਰਾਂ ਦਾ ਝੋਨਾ ਵੀਰੇ ਤੇ ਮਾਹੌਲ ਦੇਖ ਸਕਦੇ ਹੋ, ਝੋਨਾ ਵੀ ਕਿੰਨਾ ਘੈਂਟ ਗੱਲਬਾਤ ਹੈ ਨਾ। ਤੇ ਪਰਮਾਤਮਾ ਨੇ ਕਿਰਪਾ ਕੀਤੀ ਹੈ, ਬੱਦਲ ਵਗੈਰਾ ਉੱਤੇ ਫੇਰ ਬਣੇ ਹੋਏ ਨੇ ਤੇ ਮੀਂਹ ਦੇ ਨਾਲ ਜਿਹੜੀ ਬਾਰਿਸ਼ ਵਗੈਰਾ ਨਾਲ ਝੋਨੇ ਵਗੈਰਾ ਦੀ ਫਸਲ ਨੂੰ ਬਹੁਤ ਜ਼ਿਆਦਾ ਵਧੀਆ ਤੇ ਫਾਇਦਾ ਹੋਇਆ ਨਾ। ਤੇ ਕੁਝ ਨੁਕਸਾਨ ਹੋਇਆ, ਉਹ ਵੀ ਤੁਹਾਨੂੰ ਵੀਰਾਂ ਨੂੰ ਦਿਖਾਵਾਂਗੇ। ਤੇ ਇਹ ਸੀ ਬਾਈ ਮਿੱਤਰਾਂ ਦਾ ਖਾਲਾ, ਜਿਹਦੇ ਵਿੱਚ ਦੀ ਪਾਣੀ ਆਉਂਦਾ ਹੈ ਤੇ ਪਾਣੀ ਆਉਣ ਦੇ ਕਾਰਨ ਖਾਲਾ ਨਹੀਂ ਟੁੱਟਿਆ। ਤੁਹਾਨੂੰ ਦੱਸ ਸਕਦੇ ਹਾਂ ਕਿ ਠੇਕੇਦਾਰ ਦੀ ਘਟੀਆ ਮਾੜੀ ਕਿਸਮਤ ਵਾਲਾ ਤੇ ਠੱਗੀ ਦਾ ਭ੍ਰਿਸ਼ਟਾਚਾਰ ਜਿਹੜੇ ਆਪਣੇ ਆਮ ਤੌਰ ਤੇ ਚੱਲਦਾ ਹੈ, ਤੇ ਉਹਦੇ ਕਾਰਨ ਇਹ ਖਾਲਾ ਬਈ ਡਿੱਗਿਆ ਹੋਇਆ। ਘਟੀਆ ਸੀਮੈਂਟ, ਘਟੀਆ ਮਟੀਰੀਅਲ ਤੇ ਉਹਦੇ ਕਾਰਨ ਇਹ ਜਿਹੜਾ ਨੁਕਸਾਨ ਹੋਇਆ। ਤੇ ਤਕਰੀਬਨ ਸਾਰਾ ਖਾਲਾ ਭਰਾਵੋ ਦੇਖ ਸਕਦੇ ਹੋ, ਕਿਸਾਨ ਵੀਰੋ, ਭੈਣੋ ਤੇ ਭਰਾਵੋ, ਸਾਰਾ ਖਾਲਾ ਇਸ ਤਰ੍ਹਾਂ ਹੀ ਡਿੱਗਿਆ ਹੋਇਆ ਨਾ। ਤੇ ਲੱਗਦਾ ਹੀ ਨਹੀਂ ਵੀ ਖਾਲਾ ਕਾਫੀ ਟਾਈਮ ਪਹਿਲਾਂ ਬਣਿਆ ਹੋਊਗਾ, ਕਾਫੀ ਟੀਮ ਸਾਲ ਤਿੰਨ ਦੋ ਸਾਲ ਖਾਲੇ ਨੂੰ ਬਣੇ ਨੂੰ ਹੋ ਗਏ। ਤੇ ਦੇਖ ਸਕਦੇ ਹੋ ਤੁਸੀਂ ਨਾ ਇਹ ਖਾਲੇ ਦਾ ਮਾਹੌਲ ਕੀ ਹੈ। ਤੇ ਆਹ ਆ ਗਿਆ ਬਈ ਆਪਣੇ ਬਰਕੈਨ ਦਾ ਦਰਖਤ ਤੇ ਦਰਖਤ ਦੇ ਉੱਤੇ ਆਪਾਂ ਤੁਹਾਨੂੰ ਦਿਖਾਉਣੇ ਆ ਜਿਹੜੇ ਬੂਟੇ ਵਗੈਰਾ ਲੱਗੇ ਨੇ। ਤੇ ਆਪਣੇ ਭਰਾ ਜਾ ਰਹੇ ਨੇ ਖੇਤਾਂ ਨੂੰ ਤੇ ਝੋਨਾ ਵਗੈਰਾ ਲਾ ਰਹੇ ਨੇ ਤੇ ਤੁਹਾਨੂੰ ਦਿਖਾ ਰਹੇ ਆ। ਤੇ ਮਿੱਤਰੋ, ਦਰਖਤ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਅਜੀਬ ਤਰ੍ਹਾਂ ਦੇ ਜਿਹੜੇ ਚੀਜ਼ਾਂ ਲੱਗੀਆਂ ਹੋਈਆਂ ਤੇ ਕਿਹੜੇ ਕਿਹੜੇ ਭਰਾ ਇਹ ਜਾਣਦੇ, ਜਰੂਰ ਕਮੈਂਟ ਕਰਕੇ ਦੱਸਿਓ ਨਾ। ਤੇ ਸਾਡੇ ਇਹਨਾਂ ਨੂੰ ਕਹਿੰਦੇ ਨੇ ਪਰਮਲ, ਪਰਮਲ ਵੱਜਦੇ ਨੇ, ਮਾਰਕੀਟ ਦੇ ਵਿੱਚ ਵੀ ਆਉਂਦੇ ਨੇ ਤੇ ਸਬਜ਼ੀ ਵਗੈਰਾ ਬਾਈ ਇਹਦੀ ਬਹੁਤ ਟੇਸਟੀ ਹੁੰਦੀ ਹੈ ਨਾ ਤੇ ਬਹੁਤ ਘੈਂਟ ਗੱਲਬਾਤ ਹੁੰਦੀ ਹੈ। ਤੇ ਉਧਰ ਆਪਣੇ ਭਰਾ ਸਪਰੇਅ ਕਰ ਰਹੇ ਨੇ ਕੱਖਾਂ ਵਾਲੀ। ਤੇ ਆਹ ਸਾਈਜ਼ ਹੁੰਦਾ ਜਿਹੜਾ ਪਰਮਲ ਦਾ ਹੁੰਦਾ। ਤੇ ਕੌਣ ਕੌਣ ਭਰਾ ਇਹਨੂੰ ਖਾਂਦੇ ਰਹੇ ਨੇ ਤੇ ਜਰੂਰ ਕਮੈਂਟ ਕਰਨਾ। ਤੇ Sdx ਪੰਜਾਬੀ ਚੈਨਲ ਨੂੰ ਜਿਹੜਾ ਤੁਸੀਂ ਫੋਲੋ ਤੇ ਸਬਸਕ੍ਰਾਈਬ ਵੀ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਲਓ ਮਿੱਤਰੋ, ਹੋ ਗਈ ਐਂਟਰੀ ਆਪਣੇ ਖੇਤ ਦੀ। ਤੇ ਆਹ ਉਹ ਜਵਾਰ ਹੈ ਜਿਹੜੀ ਕਿ ਆਪਾਂ ਹੈਪੀ ਸੀਡਰ ਨਾਲ ਬੀਜੀ ਗਈ ਸੀ ਤੇ ਲੱਗਦਾ ਸੀ ਮਿੱਤਰੋ ਇਹ ਨਹੀਂ ਹੁੰਦੀ, ਤੇ ਪਰ ਤੁਸੀਂ ਦੇਖ ਸਕਦੇ ਹੋ ਜਵਾਰ ਦੇ ਨਾਲ ਨਾਲ ਕੱਖਾਂ ਦਾ ਵੀ ਝਾੜ ਆ ਜਿਹੜਾ ਉਹ ਪੂਰਾ ਬਣਿਆ ਹੋਇਆ ਨਾ। ਤੇ ਜਵਾਰ ਸਣ ਵਾਂਗੂ ਬਣ ਚੁੱਕੀ ਹੈ ਤੇ ਕੱਦ ਇਹਦਾ ਘੱਟੋ ਘੱਟ ਦਸ ਗਿਆਰਾਂ ਫੁੱਟ ਦੇ ਏਟੇ ਬੇਟੇ ਜਾ ਚੁੱਕਿਆ ਹੈ। ਤੇ ਕਿੱਡੀ ਘੈਂਟ ਗੱਲਬਾਤ ਹੋਈ ਹੈ। ਤੇ ਨੁਕਸਾਨ ਵਾਲੀ ਗੱਲ ਦੱਸਦਾ ਮੈਂ ਤੁਹਾਨੂੰ, ਨੁਕਸਾਨ ਵਾਲੀ ਗੱਲ ਕੀ ਹੈ ਨਾ। ਤੇ ਇਹ ਆ ਗਈ ਮਿੱਤਰੋ ਆਪਣੀ ਪਹੀ ਤੇ ਕੱਲ ਆਪਾਂ ਇਹਦੇ ਉੱਤੇ ਕੀਤੀ ਸੀ ਕੀਟਨਾਸ਼ਕ ਸਪਰੇਅ ਤੇ ਕੱਖਾਂ ਵਾਲੀ ਸਪਰੇਅ। ਕੱਖਾਂ ਵਾਲੀ ਪਹੀ ਤੇ ਕੀਤੀ ਸੀ, ਜਿਹੜਾ ਰਿਜ਼ਲਟ ਸੀ ਆ ਪਹਿਲਾਂ ਵਾਲੀ ਦਾ ਤੇ ਆ ਹੁਣ ਵਾਲੀ ਦਾ, ਤੇ ਜ਼ਿਆਦਾ ਰਿਜ਼ਲਟ ਨਹੀਂ ਹੈਗਾ। ਤੇ ਅੱਗੇ ਜਾ ਕੇ ਦੇਖਦੇ ਹਾਂ, ਕਿਉਂਕਿ ਇੱਥੇ ਆਪਾਂ ਸੌ ਐਮ ਐਲ ਪਾਈ ਸੀ, ਗਾਂਹ ਦੋ ਸੌ ਐਮ ਐਲ ਪਾਈ ਸੀ ਨਾ। ਤੇ ਆਹ ਬੱਲ ਆ ਵੀ ਇਹਨੂੰ ਬਚਾਉਣ ਦੀ ਕੋਸ਼ਿਸ਼ ਪੂਰੀ ਕੀਤੀ ਗਈ ਹੈ ਤੇ ਸਬਜ਼ੀ ਵਗੈਰਾ ਜਿਹੜੀ ਇਹ ਤੋਂ ਕੱਦੂ ਵਗੈਰਾ ਖਾਵਾਂਗੇ। ਤੇ ਆਹ ਸੀਗੀ ਗਰੀਬਾਂ ਦਾ ਢਾਰਾ ਤੇ ਮਿੱਤਰਾਂ ਦੇ ਬਾਪੂ ਨੇ ਪਾਈ ਹੋਈ ਝੁੰਬੀ।
ਕਿਹਾ ਸੀ ਬਾਪੂ ਨੂੰ ਨਾ ਪੰਗੇ ਲੈ, ਨਾ ਪੰਗੇ ਲੈ, ਪਰ ਕਾਹਨੂੰ ਹਟਦੇ ਹੁੰਦੇ ਆ ਬਜ਼ੁਰਗ ਬਾਈ ਯਾਰ ਹਨਾ। ਲਈ ਗਿਆ ਲਈ ਗਿਆ ਪੰਗੇ, ਆਈ ਹਨੇਰੀ ਤੇ ਥਣੇ ਤੰਬੂ ਤੇ ਥਣੇ ਸਾਰਾ ਕੁਝ ਉੱਡ ਕੇ ਤੇ ਹੋ ਵੱਜਿਆ ਬਈ ਖਾਲ 'ਚ, ਤੇ ਆਹ ਪਈਆਂ ਸਾਰਾ ਕੁਝ ਪੱਟਿਆ ਨਾ। ਤੇ ਆਹ ਗਈ ਮਿੱਤਰੋ ਆਪਣੀ ਭਿੰਡੀ, ਜਿਹਦੀ ਆਪਾਂ ਵੀਡੀਓ ਬਣਾਉਂਦੇ ਨੇ, ਭਿੰਡੀ ਤੋੜਦੇ ਹੁੰਦੇ। ਤੇ ਰੱਬ ਨੇ ਐਸਾ ਕਹਿਰ ਢਾਇਆ ਬਈ ਇੰਨਾ ਮੀਂਹ ਸਿੱਟਿਆ, ਭਿੰਡੀ ਖਤਮ ਕਰਤੀ ਨਾ। ਸਬਜ਼ੀ ਵਗੈਰਾ ਤਕਰੀਬਨ ਵੀਰੇ ਮੀਂਹ ਦੇ ਕਾਰਨ ਸਾਰੀ ਖਤਮ ਹੋ ਗਈ। ਤੇ ਆਹ ਹੈਗਾ ਆਪਣਾ ਕੱਚਾ ਖਾਲਾ, ਤੇ ਇਹਦੇ ਉੱਤੇ ਆਪਾਂ ਸਪਰੇਅ ਵਗੈਰਾ ਜਿਹੜੀ ਕੱਲ ਸੁਬਾਹ ਕੀਤੀ ਸੀਗੀ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਵੀਰੋ, ਬਹੁਤ ਸੋਹਣਾ ਰਿਜ਼ਲਟ ਦਿੱਤਾ। ਤੇ ਤਕਰੀਬਨ ਢਾਈ ਸੌ ਰੁਪਏ ਦਾ ਲੀਟਰ ਆਪਾਂ ਨੂੰ ਪਿਆ ਸੀਗਾ। ਤੇ ਆਪਾਂ ਵੀਡੀਓ ਬਣਾ ਕੇ ਦੱਸਣਾ ਸੀ ਭਰਾਵਾਂ ਨੂੰ ਵੀ ਕਿਸਾਨ ਭਰਾਵਾਂ ਨਾਲ ਜਿਹੜੀ ਠੱਗੀ ਬੱਗੀ ਹੁੰਦੀ ਨਾ, ਤੇ ਐਵੇਂ ਹੁੰਦੀ ਹੈ। ਤੇ ਆਹ ਭਰਾ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਨੇ ਆਪਾਂ ਨੂੰ ਬਹੁਤ ਵਧੀਆ ਹਾਈ ਕੁਆਲਿਟੀ ਦੀ ਸਪਰੇਅ ਦਿੱਤੀ ਹੈ ਨਾ। ਕੱਲ ਬਾਈ ਆਪਾਂ ਇਹ ਸਪਰੇਅ ਛਿੜਕੀ ਹੈ ਨਾ, ਤੇ ਇੱਧਰ ਦੇਖ ਲਓ ਗ੍ਰੀਨ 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 ਹੈ, ਜਿੱਧਰ ਨਹੀਂ ਛਿੜਕੀ ਤੇ ਇੱਧਰ ਦੇਖ ਲਓ ਪੂਰਾ ਇੱਕਦਮ ਨਾਸ ਕਰਤਾ, ਜਿਵੇਂ ਕੋਈ ਜੰਗਲ ਹੁੰਦਾ ਹੈ। ਤੇ ਘਾਹ ਵਿੱਚ ਬਈ ਐਂ ਹੋਇਆ ਪਿਆ ਸੀ ਜਿਵੇਂ ਕੋਈ ਡਿਸਕਵਰੀ ਤੇ ਕੋਈ ਵੀਡੀਓ ਵਗੈਰਾ ਚੱਲਦੀ ਹੁੰਦੀ, ਸ਼ੇਰ ਵਗੈਰਾ ਵੀ ਨਿਕਲ ਸਕਦਾ ਵਿੱਚੋਂ ਨਾ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਘਾਹ ਹੀ ਘਾਹ ਨਜ਼ਰ ਆ ਰਿਹਾ ਸਾਰੇ ਮੇਰੇ ਵੀਰਾਂ ਨੂੰ। ਤੇ ਆ ਆ ਗਿਆ ਭਾਈ ਆਪਣਾ ਨਿੰਬੂਆਂ ਦਾ ਬੂਟਾ, ਤੇ ਦੋ ਸਾਲ ਦੇ ਕਰੀਬ ਇਹਦੇ ਵਿੱਚ ਘੱਟੋ ਘੱਟ ਸਾਨੂੰ ਚਾਰ ਜਾਂ ਪੰਜ ਨਿੰਬੂ ਹੀ ਲੱਭੇ ਨੇ। ਤੇ ਸਬਜ਼ੀ ਵਗੈਰਾ ਵੀ ਖਤਮ ਹੋ ਗਈ, ਤੇ ਕੱਲ ਨੂੰ ਇੱਥੇ ਵੀ ਆਪਾਂ ਸਪਰੇਅ ਕਰਾਂਗੇ, ਤੇ ਆ ਵੀ ਜਿਹੜੀ ਚੀਜ਼ ਘਾਹ ਵਗੈਰਾ ਵੀ ਸਾਰਾ ਨਸ਼ਟ ਕਰ ਦਾਂਗੇ। ਤੇ ਨਸ਼ਟ ਕਰਨ ਤੋਂ ਬਾਅਦ ਭਰਾਵੋ ਆਪਾਂ ਛਿੜਕਾਂਗੇ ਇੱਥੇ ਦਵਾਈ, ਤੇ ਫੇਰ ਕਰਾਂਗੇ ਕੱਦੂ, ਤੇ ਫੇਰ ਲਾਵਾਂਗੇ ਆਪਾਂ ਬਨਾਸਪਤੀ ਝੋਨਾ, ਜਿਹੜੇ ਲੰਮੇ ਲੰਮੇ ਚੌਲ ਹੁੰਦੇ ਆ, ਆਪਾਂ ਲੰਮੇ ਚੌਲ ਖਾਂਦੇ ਹੁੰਦੇ। ਤੇ ਆਹ ਪਹੀ ਦੇ ਉੱਤੇ ਵੀ ਕੱਲ ਆਪਾਂ ਪਾਈ ਆ ਕਾਰ ਵੀ ਮਿੱਤਰੋ। ਤੇ ਆਹ ਦੇਖੋ ਬਾਪੂ ਦੀ ਰੇਹ ਵਗੈਰਾ ਖਿਲਾਰੀ ਹੈ, ਤੇ ਕਿਉਂ ਖਿਲਾਰੀ ਹੈ ਇਹਦਾ ਕਾਰਨ ਵੀ ਦੱਸ ਦੇ ਤੁਹਾਨੂੰ। ਪਹੀ ਦੇ ਉੱਤੇ ਸਾਫ਼ ਕਰਕੇ ਜਗ੍ਹਾ ਜਗ੍ਹਾ ਤੇ ਥਾਂ ਉੱਤੇ ਕੱਦੂਆਂ ਦੀਆਂ ਬੱਲਾਂ ਤੇ ਹੋਰ ਸਬਜ਼ੀਆਂ ਬੱਲਾਂ ਨਾ ਲਾਈਆਂ ਜਾਣਗੀਆਂ। ਤੇ ਲਾਉਣ ਦਾ ਕਾਰਨ ਕੀ ਹੈ ਪਹੀ ਦੇ? ਕਿਉਂਕਿ ਵੀਰੋ ਖੇਤ ਵਗੈਰਾ ਬਾਣ ਵਗੈਰਾ ਜਿਹੜੇ ਸਾਡੇ ਨੀਵੇਂ ਨੇ, ਤੇ ਪਾਣੀ ਵਗੈਰਾ ਖੜ ਜਾਂਦਾ, ਫਸਲ ਵਗੈਰਾ ਸਾਰੀ ਜਾਂਦੀ ਮੱਚ, ਤੇ ਸਬਜ਼ੀ ਵਗੈਰਾ ਹੋਏ ਨਹੀਂ ਖਤਮ। ਤਾਂ ਕਰਕੇ ਉੱਚੀ ਥਾਂ ਤੇ ਜਗ੍ਹਾ ਦਾ ਜਿਹੜਾ ਫੈਸਲਾ ਬਣਾਇਆ। ਤੇ ਤੁਹਾਨੂੰ ਇਹ ਆਪਣਾ ਫੈਸਲਾ ਕਿਵੇਂ ਲੱਗਿਆ ਜਰੂਰ ਕਮੈਂਟ ਕਰਕੇ ਦੱਸਿਓ, ਤੇ Sdx ਚੈਨਲ ਨੂੰ ਬਾਈ ਜਰੂਰ ਸਬਸਕ੍ਰਾਈਬ ਕਰੋ ਨਾ। ਤੇ ਇੱਕ ਵੱਡੀ ਗਲਤੀ ਹੋਰ ਹੋ ਗਈ ਮਿੱਤਰੋ। ਗਲਤੀ ਕੀ ਹੋ ਗਈ? ਹੁਣ ਦੁੱਖ ਲੱਗਿਆ, ਵੀਡੀਓ ਤਾਂ ਬਣਾਉਂਦੇ ਬਣਾਉਂਦੇ ਦੇਖਿਆ ਮੈਂ ਘਾਹ ਵਗੈਰਾ ਦਾ ਬਾਈ ਆਪਾਂ ਨਸ਼ਟ ਕਰਤਾ, ਵਿੱਚ ਵਿੱਚ ਰਹਿ ਗਿਆ, ਇੱਥੇ ਨਹੀਂ ਵੱਜਣ, ਗਰਮੀ ਬਹੁਤ ਜ਼ਿਆਦਾ ਸੀ, ਤਿਲਕਣ ਸੀ, ਪਾਣੀ ਨਾਲ ਭਰਿਆ ਹੋਇਆ ਸੀ, ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਆਹ ਆਪਣੇ ਕਟਾਲੀ ਦਾ ਦਰਖਤ ਸੀ, ਤੇ ਜਿਹੜੇ ਛਿੱਟੇ ਆ ਉਹ ਮੇਰੇ ਉੱਤੋਂ ਇਹਦੇ ਉੱਤੇ ਪੈ ਗਏ ਨਾ, ਤੇ ਬਹੁਤ ਵੱਡਾ ਜਿਹੜਾ ਪਾਪ ਆ ਉਹ ਹੋ ਗਿਆ। ਤੇ ਕਰਾਂਗੇ ਕੋਸ਼ਿਸ਼ ਬਹਾਲ ਕਰਨ ਦੀ, ਕਟਾਈ ਵਗੈਰਾ ਕਰਨੀ ਪਊ, ਫੇਰ ਚੱਲੂਗੀ ਨਾ। ਤੇ ਦੇਖ ਸਕਦੇ ਹੋ ਪਹੀ ਦੇ ਵਿੱਚ ਸੀ ਜਿਹੜਾ ਬਿਲਕੁਲ ਸਾਫ਼ ਕਰਤਾ। ਤੇ ਸਾਵਧਾਨੀਆਂ ਕਰਨੀਆਂ ਚਾਹੀਦੀਆਂ ਵੀ ਹਵਾ ਦੇ ਵਿੱਚ ਜਿਹੜਾ ਪਹਾਰਾ ਉੱਚਾ ਵਗੈਰਾ ਨਹੀਂ ਕਰਨਾ ਚਾਹੀਦਾ। ਤੇ ਉੱਚੇ ਪਹਾਰੇ ਦੇ ਕਾਰਨ ਦੇਖੋ ਤੁਸੀਂ ਇੱਕ ਕੱਦੂ ਦੀ ਬੱਲ ਦਾ ਮੈਂ ਥੋੜਾ ਜਿਹਾ ਨੁਕਸਾਨ ਜਿਹੜਾ ਕਰ ਚੁੱਕਿਆ। ਤੇ ਇਸ ਤਰ੍ਹਾਂ ਖਾਲੇ ਦੇ ਵਿੱਚ ਬਈ ਪਾਣੀ ਜਿਹੜਾ ਪੂਰਾ ਭਰਿਆ ਹੋਇਆ। ਤੇ ਮੂੰਗੀ ਸੀ ਜਿਹੜੀ, ਮੂੰਗੀ ਬਹੁਤ ਵਧੀਆ ਸੀ ਬਈ, ਹਾਈ ਕੁਆਲਿਟੀ ਮੂੰਗੀ ਹੋਈ ਸੀ। ਤੇ ਤੁਹਾਨੂੰ ਦਿਖਾ ਦੇਣਾ ਫਲੀਆਂ ਵਗੈਰਾ ਵੀ ਬਹੁਤ ਘੈਂਟ ਲੱਗੀਆਂ ਸੀਗੀਆਂ। ਤੇ ਗੱਲਬਾਤ ਵੀ ਬਾਈ ਐਂਡ ਹੋਈ ਸੀ, ਪਰ ਕੀ ਕਰੀਏ, ਜੋ ਪ੍ਰਮਾਤਮਾ ਨੇ ਕਰਮ 'ਚ ਲਿਖਿਆ ਦੇਣਾ ਤਾਂ ਉਹੀ ਹੈ ਨਾ। ਤੇ ਤੁਹਾਨੂੰ ਇਹਦਾ ਜਿਹੜਾ ਰਿਜ਼ਲਟ ਦਿਖਾਉਣਾ ਮੈਂ ਕੱਢ ਕੇ, ਉਹ ਵੀ ਜ਼ਰੂਰ ਜ਼ਰੂਰ ਦੇਖੋ। ਤੇ ਬਹੁਤ ਘੈਂਟ ਬਾਈ ਮੂੰਗੀ ਸੀ, ਪਰ ਹੁਣ ਆਪਾਂ ਸੋਚਿਆ ਵੀ ਇਹਨੂੰ ਚਲੋ ਵਿੱਚ ਹੀ ਵਾਹ ਦਿੱਤੀ ਜਾਵੇ। ਵਾਹੁਣ ਦਾ ਕਾਰਨ ਕੀ ਹੈ ਵੀਰ, ਉਹਨਾਂ ਜਿੰਨੇ ਦੀ ਮੂੰਗੀ ਹੋਊਗੀ ਉਹਨਾਂ ਜਿਹੜਾ ਆਪਣਾ ਖਰਚਾ ਇਹਦੇ ਉੱਤੇ ਪੈ ਜਾਊਗਾ ਨਾ।
ਤੇ ਇਸ ਤਰ੍ਹਾਂ ਬਈ ਇਹਦੇ ਵਿੱਚ ਦਾਣੇ ਸੀ, ਬਹੁਤ ਘੈਂਟ ਗ੍ਰੀਨ ਗ੍ਰੀਨ ਕਲਰ ਦੀ ਮੂੰਗੀ ਸੀ ਤੇ ਮੋਟਾ ਦਾਣਾ ਸੀ ਵਧੀਆ। ਤੇ ਨੁਕਸਾਨ ਹੋ ਗਿਆ ਆਪਣਾ। ਪਰਮਾਤਮਾ ਦੀ ਕਿਰਪਾ ਨਾਲ ਚਲੋ ਜਿਹੜੀਆਂ ਅਗਲੀਆਂ ਫਸਲਾਂ ਵਾਹਿਗੁਰੂ ਭਲੀ ਕਰੇ ਤੇ ਵਧੀਆ ਲਾਵੇ। ਤੇ ਜੁੜੇ ਰਹੋ ਬਈ ਵੀਡੀਓ ਨੂੰ। ਵੀਡੀਓ ਥੋੜੀ ਲੰਮੀ ਹੋ ਸਕਦੀ ਪਰ ਦੇਖਿਓ ਜ਼ਰੂਰ, ਕਿਉਂਕਿ ਪਿੰਡਾਂ ਦੇ ਕਿਸਾਨ ਭਰਾਵਾਂ ਜਿਹੜੇ ਹਾਲਾਤ ਹੁੰਦੇ ਉਹ ਜ਼ਰੂਰ ਦਿਖਾਵਾਂਗੇ। ਤੇ ਕਈ ਵੀਰ ਭਰਾ ਕਹਿੰਦੇ ਕਿਸਾਨ ਧਰਨੇ ਲਾਉਂਦੇ ਨੇ ਹਨਾ, ਜਾਂ ਮੁਜ਼ਾਹਰੇ ਕਰਦੇ ਨੇ, ਸੜਕਾਂ ਰੋਕ ਲੈਂਦੇ ਤੀਜੇ ਨੂੰ ਹਨਾ। ਤੇ ਸੜਕਾਂ ਰੋਕਣ ਦਾ ਕਾਰਨ ਬਈ ਤੁਹਾਨੂੰ ਪਤਾ ਹੀ ਹੈ ਨਾ, ਜੇ ਫਸਲ ਦਾ ਰੇਟ ਵਗੈਰਾ ਨਹੀਂ ਮਿਲਦਾ, ਸਰਕਾਰ ਧੱਕਾ ਕਰਦੀ ਹੈ ਨਾ, ਤੇ ਫਿਰ ਕਿਸਾਨ ਨਾਲ ਕਿਸਾਨ ਮੋਢੇ ਨਾਲ ਮੋਢਾ ਲਾ ਕੇ ਖੜਦਾ ਤੇ ਫਿਰ ਉਹ ਧੱਕਾ ਜ਼ੁਲਮ ਹੈ ਜਿਹੜਾ ਉਹ ਨਹੀਂ ਸਹਿਣ ਹੁੰਦਾ ਨਾ। ਤੇ ਇੱਧਰ ਦੇਖ ਸਕਦੇ ਹੋ ਵੀਰ, ਸਾਰੇ ਸਪਰੇਅ ਨਾਲ ਜਿਹੜੀ ਕੱਖਾਂ ਦੀ ਆਪਾਂ ਮਚਾਈ ਕੀਤੀ ਹੈ ਨਾ ਤੇ ਉਹ ਸਾਫ਼ ਕੀਤਾ, ਤੇ ਕੁਝ ਦਿਨਾਂ ਤੱਕ, ਦੋ ਤਿੰਨ ਦਿਨਾਂ ਤੱਕ ਵਹਾਈ ਬਿਜਾਈ ਕਰਕੇ ਵਧੀਆ ਇਹਦੇ ਵਿੱਚ ਬਨਾਸਪਤੀ ਦਾ ਝੋਨਾ ਲਾ ਸਕਦੇ ਹਾਂ। ਤੇ ਆਹ ਆ ਗਿਆ ਬਈ ਆਪਣੇ ਮਿੱਤਰਾਂ ਦਾ, ਸਾਰੇ ਹੀ ਜਾਣਦੇ ਆ ਵੀ ਇਹਨੂੰ ਕੀ ਕਹਿੰਦੇ ਨੇ, ਇਹ ਹੈਗਾ ਬਈ ਜਾਮਣਾ ਦਾ ਬੂਟਾ। ਤੇ ਬਹੁਤ ਘੈਂਟ ਫਲ ਆਪਣਾ। ਤੇ ਆਪਣੇ ਨਾਲ ਇੱਕ ਬਾਠ ਭਰਾ ਸੀ ਤੇ ਉਹਦਾ ਆਪਾਂ ਲਾਈਵ ਵੀਡੀਓ ਦੇ ਵਿੱਚ ਵੀ ਨਾਂ ਲਿਆ ਸੀ ਤੇ ਅੱਜ ਵੀ ਲੈ ਰਹੇ ਹਾਂ। ਤੇ ਬਾਈ ਮਿਸ ਕਰਦਾ ਸੀ ਪੰਜਾਬ ਨੂੰ ਨਾ ਕਾਫੀ ਟਾਈਮ ਤੋਂ ਯੂ ਐਸ ਏ ਦੇ ਵਿੱਚ। ਤੇ ਇੱਧਰ ਦਿਖਾਉਣਾ ਬਾਈ ਤੁਹਾਨੂੰ ਮੈਂ ਜਿਹੜੀ ਘੈਂਟ ਗੱਲਬਾਤ ਹੈ ਨਾ, ਦੇਖੋ ਵੀ ਮਿੱਤਰੋ ਨਜ਼ਾਰਾ ਖੇਤਾਂ ਦਾ। ਇਹ ਆ ਬਾਈ ਆਪਣੇ ਮਜ਼ਦੂਰ ਭਾਈਚਾਰਾ, ਭਰਾ ਭੈਣ ਕਿੰਨੀ ਸਖਤ ਮਿਹਨਤ ਦੇ ਕਰਕੇ ਹਨਾ ਝੋਨਾ ਵਗੈਰਾ ਲਾਉਂਦੇ ਨੇ ਤੇ ਗਰਮੀ ਤੋਂ ਰਾਹਤ ਪਾਉਣ ਲਈ ਮੋਟਰ ਦੇ ਉੱਤੇ ਜਿਹੜਾ ਨਹਾ ਰਹੇ ਨੇ। ਤੇ ਇੱਧਰ ਬਾਈ ਨੇ ਲਾਇਆ ਸਾਰਾ ਝੋਨਾ, ਆਹ ਦੇਖ ਸਕਦੇ ਹੋ ਨਾ ਝੋਨਾ ਲੱਗਿਆ ਹੋਇਆ ਤੇ ਬਹੁਤ ਘੈਂਟ ਗੱਲਬਾਤ ਹੈ। ਤੇ ਤਕਰੀਬਨ ਤੀਹ ਤੋਂ ਪੈਂਤੀ ਕਿੱਲੇ ਇਹਨਾਂ ਕੋਲ ਜਿਹੜਾ ਝੋਨਾ ਰਹਿ ਗਿਆ। ਤੇ ਨੇਪਾਲ ਤੋਂ ਇਹ ਵੀਰ ਆਏ ਨੇ ਇੱਥੇ, ਤੇ ਕੋਲੇ ਜਾ ਕੇ ਵੀਡੀਓ ਬਣਾਉਣੇ ਇਹਨਾਂ ਦੀ। ਤੇ ਖਾਲ ਵਗੈਰਾ ਜਿਹੜਾ ਪਾਣੀ ਆ ਉਹ ਆ ਰਿਹਾ, ਤੇ ਵੀਰਾਂ ਨੇ ਪਾਣੀ ਪਿੱਛੋਂ ਕੋਈ ਪਾਣੀ ਨਹੀਂ ਆ ਰਿਹਾ ਤੇ ਉਹਨਾਂ ਨੇ ਮੋਟਰ ਜਿਹੜੀ ਛੱਡੀ ਆ ਨਹਾਉਣ ਖਾਤਰ ਛੱਡੀ ਆ, ਤੇ ਤਾਂ ਕਰਕੇ ਲੀੜਾ ਕੱਪੜਾ ਧੋਣਗੇ, ਤਾਂ ਕਰਕੇ ਇਹਦੇ ਵਿੱਚ ਜਿਹੜਾ ਪਾਣੀ ਆ ਰਿਹਾ ਨਾ। ਤੇ ਇਹ ਹੈਗਾ ਆਪਣਾ ਪੱਕਾ ਖਾਲਾ ਬਈ। ਤੇ ਇਹ ਖਾਲ ਨੂੰ ਬਣੇ ਨੂੰ ਤਕਰੀਬਨ ਬਾਈ ਘੱਟੋ ਘੱਟ ਵੀਹ ਸਾਲ ਹੋ ਗਏ। ਤੇ ਹੁਣ ਉਹ ਵੀ ਖਾਲ ਸੀ ਤੇ ਆਹ ਵੀ ਖਾਲ ਆ, ਤੁਸੀਂ ਦੇਖ ਸਕਦੇ ਹੋ। ਬਸ ਥੋੜਾ ਮੋਟਾ ਹੀ ਰਿਪੇਅਰ ਭਾਲਦਾ ਤੇ ਦੁਬਾਰੇ ਹੁਣ ਨਵੇਂ ਬਣਨ ਜਾ ਰਹੀ ਹੈ, ਸਰਕਾਰ ਬਣਾ ਰਹੀ ਹੈ ਆਪਣੇ, ਪਤਾ ਨਹੀਂ ਦਾਅਵੇ ਕਰਦੀ ਕਿ ਬਣਨਗੇ ਕਿ ਨਹੀਂ ਬਣਾਉਂਦੇ ਨਾ। ਤੇ ਇਹ ਖਾਲ ਵੀਰੋ ਉਹ ਆਪਣਾ ਨਾ, ਤੇ ਇਹ ਵੀ ਖਾਲ ਦੇਖ ਲਓ, ਇਹ ਖਾਲ ਬਿਲਕੁਲ ਸਾਫ਼ ਸੁਥਰਾ ਪਿਆ ਨਾ। ਤੇ ਠੇਕੇਦਾਰਾਂ ਦੇ ਵਿੱਚ ਜਿਹੜੀ ਬੇਈਮਾਨੀ ਹੈ ਜਿਹੜੀ ਭਰੀ ਹੋਈ ਹੈ, ਸਾਰੇ ਠੇਕੇਦਾਰ ਇੱਕੋ ਜਿਹੇ ਵੀ ਨਹੀਂ ਹੁੰਦੇ ਨਾ, ਤੇ ਅਲੱਗ-ਅਲੱਗ ਟਾਈਪ ਦੇ ਹੁੰਦੇ। ਉਹ ਖਾਲ ਬਣਾਇਆ ਤੇ ਆਹ ਖਾਲ ਨਾ ਕਿੱਥੇ ਤਿੰਨ ਸਾਲ ਤੇ ਕਿੱਥੇ ਵੀਹ ਸਾਲ ਖਾਲ ਖਾਲ ਪੁਰਾਣਾ। ਤੇ ਇਧਰੋਂ ਬਈ ਵੱਟਾਂ ਵੁੱਟਾਂ ਤੇ ਪੂਰੀ ਕਰਤੀ ਸਫਾਈ ਤੇ ਸਪਰੇਅ ਵਗੈਰਾ ਕਰਤੀ। ਤੇ ਆਹ ਉਹ ਜੜੀ ਬੂਟੀ ਜਿਹੜੀ ਤੁਹਾਨੂੰ ਮੈਂ ਦੱਸਿਆ ਸੀ, ਇੱਕ ਵਾਰ ਪਿੰਡੇ ਤੇ ਲੱਗ ਜੇ ਤੇ ਖੁਰਕ ਹੀ ਖੁਰਕ ਠਾ ਆਉਂਦੀ ਆ। ਤੇ ਇਹਨੂੰ ਬਾਈ ਜਿੱਥੇ ਖੇਤ ਦੇ ਵਿੱਚ ਮਿਲੇ ਸਾਰੇ ਜਣੇ ਪੱਟ ਕੇ ਪਰੇ ਮਾਰਿਆ ਕਰੋ ਨਾ। ਤੇ ਅੱਗੇ ਦਿਖਾਉਣੇ ਆਪਣੇ ਮਿੱਤਰਾਂ ਦੇ ਜਿਹੜੇ ਮੁੰਡੇ ਸਪਰੇਅ ਕਰ ਰਹੇ ਨੇ ਆਪਣੇ। ਤੇ ਇਹ ਹੈਗੇ ਨੇ ਆਪਣੇ ਪਿੰਡ ਦੇ ਢਿੱਲੋਂ ਸਾਹਿਬ, ਚੌਧਰੀ ਸਾਹਿਬ, ਜਿਹੜੇ ਕਿ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ। ਤੇ ਅੱਜ ਇਹਨਾਂ ਨੇ ਵੀ ਮਨ ਸੋਚਿਆ ਬਣਾਇਆ ਵੀ ਸਪਰੇਅ ਕਰਕੇ ਆਪਾਂ ਵੀ ਜਿਹੜੇ ਕੱਖ ਆ ਉਹ ਨਸ਼ਟ ਕੀਤੇ ਜਾਣ ਤੇ ਵਾਹਣ ਵਗੈਰਾ ਜਿਹੜਾ ਆਪਣਾ ਵਧੀਆ ਸਫਾਈ ਕਰਕੇ ਵਾਹਿਆ ਜਾਵੇ ਨਾ। ਤੇ ਫੱਕ ਵਗੈਰਾ ਤਿਆਰ ਆਇਆ। ਤੇ ਜੇ ਪ੍ਰਮਾਤਮਾ ਕਿਰਪਾ, ਰੱਬ ਅੱਗੇ ਬੇਨਤੀ ਹੱਥ ਬੰਨ੍ਹ ਕੇ ਵੀ ਦਾਤਿਆ ਮੀਂਹ ਨਾ ਪਾਈ ਹੁਣ ਕਿਤੇ ਮਾਰਦੇ ਫੇਰ ਸਾਨੂੰ। ਤੇ ਮੈਂ ਦਿਖਾਉਣਾ ਬਈ ਸਾਰੇ ਜਾਣੇ ਪਿਓ ਪੁੱਤ ਸਾਰੇ ਜਾਣੇ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਤੇ ਉਹ ਛੋਟਾ ਜਿਹਾ ਬੱਚਾ ਵੀ ਇਹਨਾਂ ਨਾਲ ਲੱਗਿਆ ਹੋਇਆ ਹੈ। ਦੇਖੋ ਤੁਸੀਂ ਕਿੰਨੀ ਮਿਹਨਤ ਕਰ ਰਿਹਾ ਆਪਦੇ ਮਾਂ ਪਿਓ ਦੇ ਨਾਲ, ਪੜ੍ਹਾਈ ਦੇ ਨਾਲ ਦੇ ਨਾਲ ਕੰਮਕਾਰ ਖੇਤੀਬਾੜੀ ਦੇ ਵਿੱਚ ਕਿੰਨਾ ਜੁਟਿਆ ਹਨਾ। ਤੇ ਰਾਮ ਸਿੰਘ ਜਿਹੜਾ ਸਪਰੇਅ ਕਰ ਰਿਹਾ ਤੇ ਇਧਰੋਂ ਚੌਧਰੀ ਸਾਹਿਬ ਵੀ ਸਪਰੇਅ ਦੇ ਨਾਲ ਲੱਗੇ ਹੋਏ ਨੇ ਤੇ ਇਹ ਸ਼ੈਡਾਂ ਤੋਂ ਕਰ ਰਹੇ ਨੇ ਕਿਉਂਕਿ ਕਿਸਾਨ ਭਰਾਵਾਂ ਦਾ ਬਈ ਝੋਨਾ ਹੁੰਦਾ ਨਾ ਪਾਸੇ। ਤੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੰਨੇ ਸਿਆਣੇ ਤੇ ਵਧੀਆ ਵੀਰ ਨੇ ਵੀ ਇਹਦਾ ਖਿਆਲ ਰੱਖਿਆ ਜਾਂਦਾ ਵੀ ਪਾਸੇ ਜਿਹੜੀ ਸਪਰੇਅ ਵਗੈਰਾ ਉਹ ਪੈ ਨਾ ਜਾਵੇ ਨਾ। ਵੀ ਆਪਾਂ ਤਾਂ ਜਿਹੜੇ ਆਪਣੇ ਤਾਂ ਮੂੰਗੀ ਵਗੈਰਾ ਨਹੀਂ ਹੋਈ, ਆਪਾਂ ਤਾਂ ਹੁਣ ਇਹਨੂੰ ਕੱਖਾਂ ਵਾਲੀ ਸਪਰੇਅ ਕਰਨੀ ਹੈ। ਤੇ ਪਰ ਆਹ ਚੀਜ਼ ਹੈ ਜਿਹੜੀ ਨਾ, ਇਹ ਬਾਈ ਇਹ ਬਾਈ ਨੂੰ ਸਲੂਟ ਹੈ ਵੀ ਇਹ ਬਹੁਤ ਵਧੀਆ ਧਿਆਨ ਰੱਖਿਆ। ਕਈ ਭਰਾ ਤਾਂ ਕੀ ਕਰਦੇ ਨੇ, ਧਿਆਨ ਦਿੰਦੇ ਨੇ, ਜਿਹੜੇ ਆਸੇ-ਪਾਸੇ ਫਸਲਾਂ ਹੁੰਦੀਆਂ ਉਹ ਵੀ ਲੋਕਾਂ ਦੀਆਂ ਤਬਾਹ ਕਰ ਦਿੰਦੇ ਨੇ ਨਾ। ਤੇ ਕਿੱਡੀ ਸਿਆਣਪ ਵਾਲੀ ਗੱਲ ਹੈ ਨਾ। ਤੇ ਇਹੋ ਜਿਹੀਆਂ ਵੀਡੀਓ ਤੋਂ ਦੇਖ ਕੇ ਵੀ ਕੁਝ ਸਿੱਖ ਲਿਆ ਕਰੋ ਨਾ। ਤੇ ਇੱਧਰ ਦਿਖਾਉਣਾ, ਇਹ ਆ ਗਈ ਸੋਲਰ ਮੋਟਰ, ਇਹ ਬੰਦ ਆ ਫਿਲਹਾਲ ਤੇ ਅਗਲੀ ਵੀਡੀਓ ਤੁਹਾਨੂੰ ਚੱਲਦੀ ਦਿਖਾਇਆ ਕਰਾਂਗੇ, ਡੇਲੀ ਨਜ਼ਰ ਆਇਆ ਕਰੂ ਤੁਹਾਨੂੰ। ਤੇ ਲੇਬਰ ਭਾਅ ਨਾਲ ਤੁਹਾਨੂੰ ਮਿਲਾਉਣੇ ਆ ਵੀ ਕਿੰਨੀ ਲੇਬਰ ਆਈ ਆਪਣੀ ਤੇ ਕਿੱਥੇ ਇਹਨਾਂ ਦੀ ਰਿਹਾਇਸ਼ ਸੀ ਤੇ ਕਿਵੇਂ ਇਹ ਖਾਣਾ ਬਾਣਾ ਬਣਾਉਂਦੇ, ਸਾਰਾ ਚੁੱਲ੍ਹਾ ਚੁੱਲ੍ਹਾ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਬਈ ਅੱਜ ਤੁਹਾਨੂੰ। ਤੇ ਚਲਾਉਣੀ ਆਪਾਂ ਲਾਈਵ ਸੀ, ਥੋੜਾ ਨੈਟ ਦੀ ਪ੍ਰੋਬਲਮ ਹੈ, ਨੈਟਵਰਕ ਇੱਥੇ ਜਿਹੜਾ ਸ਼ਾਰਟ ਹੋ ਰਿਹਾ, ਤੇ ਘਰੇ ਜਾ ਕੇ ਆਪਾਂ ਲਾਈਵ ਦੋ ਤਿੰਨ ਮਿੰਟ ਤੱਕ ਖੁੰਨੇ ਆ। ਤੇ ਅੱਜ ਦੀ ਵੀਡੀਓ ਆ ਇਹ, ਐਡੀਟਿੰਗ ਵਗੈਰਾ ਕੋਈ ਨਹੀਂ ਹੁੰਦੀ ਜੀ, ਸਿਰਫ ਇੱਕ ਅੱਧੇ ਦੋ ਤਿੰਨ ਅੱਖਰ ਲਿਖ ਕੇ ਤੇ ਇਹਨੂੰ ਅਪਡੇਟ ਕਰ ਦਾਂਗੇ ਬਸ ਘਰੇ ਜਾ ਕੇ। ਤੇ ਸ਼ੇਅਰ ਤੇ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਬਾਈ ਕੇ ਜਰੂਰ ਕਰ ਦਿਓ ਨਾ, ਤਾਂ ਜੋ ਆਪਣੇ ਪਿੰਡਾਂ ਦੀਆਂ ਜਿਹੜੀਆਂ ਸੱਚੀਆਂ ਸਾਫ਼ ਸੁਥਰੀਆਂ ਗੱਲਾਂ ਬਾਤਾਂ ਦੀਆਂ ਤੁਹਾਡੇ ਨਾਲ ਜਰੂਰ ਦਿਖਾ ਨਾ। ਤੇ ਇਹ ਆ ਗਿਆ ਜੀ ਖੂਹ, ਪੁਰਾਣਾ ਖੂਹ ਜਿਹੜਾ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੰਦ ਪਿਆ ਤੇ ਕਬੂਤਰ ਵਗੈਰਾ ਦੇਖ ਸਕਦੇ ਹੋ ਤੁਸੀਂ ਵਿੱਚ। ਤੇ ਆਹ ਆ ਗਿਆ ਜੀ ਮਿੱਤਰਾਂ ਦਾ ਕੋਠਾ, ਢਿੱਲੋਂ ਸਾਹਿਬ ਦਾ ਕੋਠਾ ਆ ਚੁੱਕਿਆ। ਤੇ ਵਿੱਚੋਂ ਵੀ ਤੁਸੀਂ ਦੇਖ ਸਕਦੇ ਹੋ ਸਪਰੇਅ ਵਾਲੀਆਂ ਢੋਲਾਂ ਵਗੈਰਾ, ਸਮਾਨ ਵਗੈਰਾ, ਸਿਸਟਮ ਵਗੈਰਾ ਕਿਵੇਂ ਆਪਣੇ ਭਾਈਚਾਰੇ ਦੇ ਨਾ ਵਿੱਚ ਖਿਲਰਿਆ ਪਿਆ ਹੁੰਦਾ। ਤੇ ਇਹ ਨੇ ਨੇਪਾਲੀ ਵੀਰਾਂ ਦਾ, ਆਪਣੇ ਭਰਾਵਾਂ ਦਾ ਚੁੱਲ੍ਹਾ ਜਿੱਥੇ ਖਾਣਾ ਬਣਾਉਣਾ ਸੀ ਨਾ। ਤੇ ਇੱਕ ਆਹ ਬੈਠਾ ਵੀ ਆਪਦੇ ਘਰੇ ਫੋਨ ਲਾਈ, ਜਿਵੇਂ ਕਿ ਆਪਣੇ ਪੰਜਾਬੀ ਭਾਈਚਾਰਾ ਬਾਹਰ ਕੈਨੇਡਾ ਅਮਰੀਕਾ 'ਚ ਆਪਣੇ ਪਰਿਵਾਰ ਨੂੰ ਛੱਡ ਕੇ ਚਲਾ ਜਾਂਦਾ ਤੇ ਫਿਰ ਘਰੇ ਫੋਨ ਕਰਦਾ, ਘਰਦਿਆਂ ਨੂੰ ਮਿਸ ਕਰਦਾ, ਯਾਦ ਕਰਦਾ ਨਾ। ਉਸੇ ਤਰ੍ਹਾਂ ਹੀ ਇਹ ਭਰਾ ਨੇ ਵੀ ਆਪਦੇ ਘਰ ਦੇ ਵਿੱਚ ਫੋਨ ਕਰ ਰਹੇ ਨੇ। ਤੇ ਸਾਹਮਣੇ ਦੇਖ ਸਕਦੇ ਹੋ ਸਾਰੇ ਛਾਂ ਦੇ ਵਿੱਚ ਨਹਾ ਕੇ ਬੈਠ ਚੁੱਕੇ ਨੇ। ਤੇ ਖੇਤ ਦਾ ਗੇੜਾ ਭਾਈ ਤੁਹਾਨੂੰ ਮਰਵਾਤਾ। ਤੇ ਆਹ ਭਰਾਵਾਂ ਦਾ ਦੇਖੋ ਕਿੰਨਾ ਧੰਨਵਾਦ ਹੈ ਨਾ, ਕਿਵੇਂ ਕਿੰਨੇ ਸੋਹਣੇ ਦਰਖਤਾਂ ਨੂੰ ਪਿਆਰ ਕਰਦੇ ਨੇ, ਛੰਗਾਈ ਵਗੈਰਾ ਕਰਕੇ ਨਾ। ਕਿੰਨੀਆਂ ਟਾਹਲੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਘੱਟੋ ਘੱਟ ਸੱਤ ਅੱਠ ਦਰਖਤ ਜਿਹੜੇ ਆਪਣੇ ਖੇਤ ਦੇ ਵਿੱਚ ਲਾਏ ਹੋਏ, ਆਕਸੀਜਨ ਨੂੰ ਬਹੁਤ ਬੰਦੇ ਪਿਆਰ ਕਰਦੇ ਨੇ। ਬਹੁਤ ਵਧੀਆ ਸਲੂਟ ਆ ਬਈ ਇਹਨਾਂ ਵੀਰਾਂ ਨੂੰ ਨਾ, ਕਰਨ ਸਿੱਧੂ, ਮਨਪ੍ਰੀਤ ਸਿੱਧੂ, ਇਹ ਭਰਾਵਾਂ ਦਾ ਬਹੁਤ ਵਧੀਆ ਸੰਯੋਗ ਹੈ। ਤੇ ਆਹ ਲਾ ਰੱਖਿਆ ਬਈ ਇਹਨਾਂ ਨੇ ਝੋਨਾ। ਤੇ ਇੱਧਰ ਸੀਗੀ ਆਪਣੀ ਮੂੰਗੀ ਜਿਹੜੀ ਕਿ ਨਹੀਂ ਹੋਈ ਤੇ ਆਪਾਂ ਹੁਣ ਇਹਦੇ ਸਪਰੇਅ ਵਗੈਰਾ ਕਰਤੀ। ਤੇ ਪਹੀ ਦੇ ਹਾਲਾਤ ਤੁਹਾਨੂੰ ਦਿਖਾ ਨਾ, ਪਹੀ ਵੀ ਸਾਡੀ ਬਹੁਤ ਚੌੜੀ ਹੈ ਨਾ। ਤੇ ਗਵਾਂਢੀ ਵਗੈਰਾ ਸਾਡੇ ਬਹੁਤ ਚੰਗੇ ਬੰਦੇ ਨੇ। ਤੇ ਆਹ ਕੱਲ ਸਪਰੇਅ ਕੀਤੀ ਸੀ ਤੇ ਅੱਜ ਗੇੜਾ ਮਾਰਨ ਆਏ ਸੀ, ਰਿਜ਼ਲਟ ਵਗੈਰਾ ਬਣ ਗਿਆ ਵਧੀਆ ਪੂਰਾ ਇੱਕ ਨੰਬਰ। ਤੇ ਜੰਗਲ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੁੰਦੇ ਹੋ ਵੀ ਆਪਾਂ ਜੰਗਲ ਦੇ ਵਿੱਚ ਵੀਡੀਓ ਦੇਖਦੇ ਹੁੰਦੇ ਨਾ ਵੀ ਕਿੰਨਾ ਪਾਣੀ ਖੜਾ ਹੁੰਦਾ ਤੇ ਕਿਵੇਂ ਕਿਵੇਂ ਜਾਂਦੀਆਂ ਕਾਰਾਂ ਜੀਪਾਂ, ਤੇ ਉਹ ਹਾਲ ਸਾਡੀ ਪਹੀ ਦਾ ਬਣਿਆ ਪਿਆ ਬਾਈ ਅੱਜ ਪਾਣੀ ਦੇ ਕਾਰਨ। ਕਿੰਨੇ ਦਿਨਾਂ ਦਾ ਮੀਂਹ ਜਿਹੜਾ ਲਗਾਤਾਰ ਬਾਰਿਸ਼ ਭਾਰੀ ਹੋ ਰਹੀ ਸੀ ਤੇ ਮਸਾਂ ਮਸਾਂ ਹੁਣ ਹਟੀ ਹੈ। ਤੇ ਅੱਜ ਵੀ ਐਂ ਡਰ ਜਿਹਾ ਲੱਗੀ ਜਾਂਦਾ ਵੀ ਨਾ ਆਵੇ, ਨਾ ਆਵੇ, ਨਾ ਆਵੇ।
ਤੇ ਇਹ ਸੀਗਾ ਵੀਰੋ ਆਪਣਾ ਖੇਤ ਦਾ ਗੇੜਾ। ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਬਹੁਤ ਹੀ ਪੁਰਾਣੀ ਕੁਟੀਆ, ਜਿਹੜੀ ਕਿ ਕਾਫੀ ਸਾਲ ਪੁਰਾਣੀ ਕੁਟੀਆ, ਤੇ ਉਹਦਾ ਇਤਿਹਾਸ ਆਪਾਂ ਵੀਡੀਓ ਦੇ ਵਿੱਚ ਅਪਡੇਟ ਕੀਤਾ ਹੋਇਆ। ਤੇ ਲਾਈਵ ਦੇ ਵਿੱਚ ਆਪਣੇ ਭਰਾਵਾਂ ਨੂੰ ਚੱਲਦੇ ਲਾਈਵ ਦੇ ਵਿੱਚ ਉਹਦੇ ਕੁਟੀਆ ਦੇ ਜਿਹੜੇ ਦਰਸ਼ਨ ਕਰਾਵਾਂਗੇ। ਤੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ, ਤਾਂ ਜੋ ਤੁਹਾਡੇ ਕੋਲੇ ਆਪਣੀ ਨਵੀਂ ਨਵੀਂ ਵੀਡੀਓ ਜਿਹੜੀ ਅਪਡੇਟ ਹੁੰਦੀ ਰਹੇ। ਧੰਨਵਾਦ ਵੀਰੋ ਸਾਰਿਆਂ ਦਾ।